ਮੈਂ ਇੱਕ ਵੀਡੀਓ ਸੁਣ ਰਹੀ ਸੀ ਬਿੱਟੂ ਜੀ ਦੀ, ਜਿਹੜੇ ਕਹਿ ਰਹੇ ਸੀ ਚਿੱਟਾ ਮਤਲਬ ਮਜੀਠੀਆ, ਚਿੱਟਾ ਮਤਲਬ ਮਜੀਠੀਆ, ਤੇ ਅੱਜ ਉਹੀ ਬਿੱਟੂ ਜੀ ਕਹਿ ਰਹੇ ਨੇ ਕਿ ਇਹ ਜਿਹੜਾ ਐਕਸ਼ਨ ਹੈ ਉਹ ਗਲਤ ਹੋਇਆ। ਵਿਰੋਧੀ ਧਿਰ ਪਹਿਲੇ ਕਹਿੰਦੀ ਸੀ ਮਗਰਮੱਛਾਂ ਤੇ ਹੱਥ ਨਹੀਂ ਪਾਉਂਦੇ, ਅੱਜ ਮਗਰਮੱਛਾਂ ਤੇ ਹੱਥ ਪਾ ਲਿਆ ਤੇ ਅੱਜ ਉਹਨਾਂ ਨੂੰ ਇਹ ਔਖਿਆਈ ਹੋ ਰਹੀ ਹੈ ਕਿ ਇਹ ਗਲਤ ਹੋ ਗਿਆ ਐਕਸ਼ਨ।
ਜੇਕਰ ਗੱਲ ਕਰੀਏ ਜਿਹੜੀ ਰੇਡ ਪਈ ਹੈ ਤਾਂ ਤਕਰੀਬਨ 540 ਕਰੋੜ ਜਿਹੜਾ ਘਪਲਾ ਦੱਸਿਆ ਜਾ ਰਿਹਾ, ਤਾਂ ਕਿਵੇਂ ਵੇਖਦੇ ਹੋ?
ਉਹ ਇੰਨੇ ਵੱਡੇ ਘਪਲੇ ਕਰ ਕਰਕੇ ਹੀ ਪੰਜਾਬ ਨੂੰ ਕਰਜ਼ਿਆਂ ਥੱਲੇ ਦਬਾਇਆ ਹੈ ਇਹਨਾਂ ਲੋਕਾਂ ਨੇ। 540 ਕਰੋੜ ਤਾਂ ਹਲੇ ਪੁਖਤਾ ਸਬੂਤਾਂ ਦੇ ਆਧਾਰ ਤੇ ਸਾਹਮਣੇ ਆਇਆ ਹੈ, ਹਲੇ ਹੋਰ ਵੀ ਬਹੁਤ ਸਾਰੇ ਜਿਹੜੇ ਸਬੂਤ ਨੇ ਉਹ ਬਾਹਰ ਆਣਗੇ। ਓਪੋਜੀਸ਼ਨ ਲੀਡਰ ਮਜੀਠੀਆ ਦੇ ਹੱਕ 'ਚ ਬੋਲ ਰਹੇ ਨੇ। ਸੋ ਚੰਨੀ ਜੀ ਜਿਹੜੇ ਮਜੀਠੀਆ ਦੇ ਨਾਮ ਨੂੰ ਬੜਾ ਉਜਾਗਰ ਕਰਦੇ ਹੁੰਦੇ ਸੀ ਨਸ਼ਿਆਂ ਤੇ, ਅੱਜ ਉਹੀ ਮਜੀਠੀਆ ਜੀ ਦੇ ਹੱਕ 'ਚ ਬੋਲ ਰਹੇ ਨੇ। ਸੋ ਇਹ ਓਪੋਜੀਸ਼ਨ ਦੇ ਲੀਡਰਸ ਨੂੰ ਹੁਣ ਥੋੜਾ ਦੇਰ ਆਰਾਮ ਕਰਨਾ ਚਾਹੀਦਾ ਹੈ, ਕਿਉਂਕਿ ਪੰਜਾਬ ਦੀ ਜਨਤਾ ਇਹਨਾਂ ਨੂੰ ਲੋਕ ਸਭਾ, ਵਿਧਾਨ ਸਭਾ ਇਲੈਕਸ਼ਨ 'ਚੋਂ ਵੈਸੇ ਹੀ ਨਕਾਰ ਚੁੱਕੀ ਹੈ।
ਉਹਨਾਂ ਦੀ ਵਾਈਫ ਦਾ ਵੀ ਬਿਆਨ ਆਉਂਦਾ ਵੀ ਸਾਡੇ ਘਰੇ ਧੱਕੇ ਨਾਲ ਵੜੇ ਨੇ, ਕੋਈ ਸਮਾਂ ਨਹੀਂ ਸੀਗਾ ਆਉਣ ਦਾ, ਤਾਂ ਉਹਨੂੰ ਕਿਸ ਤਰੀਕੇ ਨਾਲ ਤੁਸੀਂ ਬਿਆਨ ਕਰਦੇ?
ਧੱਕਾ ਤਾਂ ਮੈਂ ਉਦੋਂ ਵੀਡੀਓ ਸੁਣ ਰਹੀ ਸੀ, ਮਜੀਠੀਆ ਸਾਹਿਬ ਕਹਿ ਰਹੇ ਸੀ ਆਪਣੇ ਬੰਦਿਆਂ ਨੂੰ ਅੰਦਰ ਆਉਣ ਲਈ ਕਿ ਅੰਦਰ ਬੁਲਾਓ ਬੰਦਿਆਂ ਨੂੰ, ਜੇ ਵਿਜੀਲੈਂਸ ਵਾਲੇ ਨਹੀਂ ਆਉਣ ਦਿੰਦੇ ਤੇ ਉਹਨਾਂ ਨੂੰ ਕਹੋ ਕੰਧਾਂ ਟੱਪ ਕੇ ਅੰਦਰ ਆ ਜਾਣ। ਉਹ ਆਪਣੇ ਬੰਦਿਆਂ ਨੂੰ ਅੰਦਰ ਆਉਣ ਲਈ ਕੰਧਾਂ ਟੱਪ ਕੇ ਕਹਿ ਰਹੇ ਸੀ, ਠੀਕ ਹੈ। ਤੇ ਭੈਣ ਜੀ ਗੁਨੀਵ ਕੌਰ ਲਈ ਮੈਂ ਕਹਾਂਗੀ ਕਿ ਮਾਨਯੋਗ ਐਮਐਲਏ ਨੇ ਉਹ, ਉਹਨਾਂ ਨੂੰ ਆਪਣੀਆਂ ਪ੍ਰਾਪਰਟੀਆਂ ਬਚਾਉਣ ਦਾ ਜਿਹੜਾ ਨਸ਼ਾ ਹੈ ਉਹ ਉਤਾਰ ਦੇਣਾ ਚਾਹੀਦਾ ਹੈ।
ਇੱਕ ਜਿਹੜੀ ਖਬਰ ਹੈ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਤੇ ਲੋਕ ਉਸ ਦੇ ਵਿੱਚ ਦਿਲਚਸਪੀ ਦਿਖਾ ਰਹੇ ਨੇ, ਕਈ ਮੰਤਰੀ ਉਸ ਦਾ ਆ ਕੇ ਜਿਹੜਾ ਕੀ ਹੈ ਸਮਰਥਨ ਵੀ ਕਰ ਰਹੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਗੱਲ ਕਰ ਰਹੇ ਹਾਂ ਬਿਕਰਮਜੀਤ ਸਿੰਘ ਮਜੀਠੀਆ ਦੀ, ਜਿਹੜੀ ਕੀ ਹੈ ਵਿਜੀਲੈਂਸ ਵੱਲੋਂ ਗ੍ਰਿਫਤਾਰੀ ਕੀਤੀ ਗਈ ਹੈ। ਤਾਂ ਦੱਸਿਆ ਜਾ ਰਿਹਾ ਕਿ ਤਕਰੀਬਨ 540 ਕਰੋੜ ਜਿਹੜਾ ਘਪਲਾ ਬਿਕਰਮਜੀਤ ਸਿੰਘ ਮਜੀਠੀਆ ਨੇ ਕੀਤਾ ਜਦੋਂ ਉਹ ਕੈਬਨਿਟ ਮੰਤਰੀ ਸੀਗੇ। ਤਾਂ ਸਾਡੇ ਨਾਲ ਅੱਜ ਅਜਿੰਦਰ ਕੌਰ ਮੈਮ ਮੌਜੂਦ ਨੇ, ਗੱਲਬਾਤ ਕਰਾਂਗੇ ਵੀ ਕਿਸ ਤਰੀਕੇ ਨਾਲ ਦੇਖਦੇ ਨੇ ਵੀ ਉਹ ਮੰਤਰੀ ਅੱਜ ਆ ਕੇ ਸਮਰਥਨ ਦੇ ਰਹੇ ਨੇ ਜਿਹੜੇ ਖੁਦ ਆਪ ਉਹਨਾਂ ਉੱਤੇ ਸਵਾਲ ਚੱਕਦੇ ਰਹੇ ਨੇ। ਤੇ ਜੇਕਰ ਗੱਲ ਕਰੀਏ ਯੁੱਧ ਨਸ਼ਿਆਂ ਵਿਰੁੱਧ ਦੀ, ਤਾਂ ਉਸ ਦੇ ਤਹਿਤ ਵੀ ਜਿਹੜੀ ਕੀ ਹੈ ਲੱਗਦਾ ਹੈ ਕਿ ਇਹ ਕਾਰਵਾਈ ਕੀਤੀ ਜਾ ਸਕਦੀ ਹੈ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਸਵਾਗਤ ਹੈ ਜੀ ਤੁਹਾਡਾ।
Thank you ਜੀ।
ਤੇ ਮੈਮ, ਕਿਸ ਤਰੀਕੇ ਨਾਲ ਦੇਖਦੇ ਹੋ ਤੁਸੀਂ ਵੀ ਜਿੱਦਾਂ ਹੁਣ ਕੱਲ ਜਦੋਂ ਬਿਕਰਮਜੀਤ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਹੁੰਦੀ ਹੈ ਵਿਜੀਲੈਂਸ ਵੱਲੋਂ, ਤਾਂ ਉਸ ਤੋਂ ਬਾਅਦ ਕਈ ਵਿਰੋਧੀ ਧਿਰ ਦੇ ਜਿਹੜੇ ਮੰਤਰੀ ਨੇ ਆ ਕੇ ਸਮਰਥਨ ਦਿੰਦੇ ਹੋਏ ਨਜ਼ਰ ਆਉਂਦੇ ਨੇ?
ਸਭ ਤੋਂ ਪਹਿਲਾਂ ਤਾਂ ਧੰਨਵਾਦ ਹੈ ਪੰਜਾਬ ਸਰਕਾਰ ਦਾ ਤੇ ਸਾਡੇ ਮੁੱਖ ਮੰਤਰੀ ਸੀਐਮ ਮਾਨ ਸਾਹਿਬ ਦਾ, ਜਿਨ੍ਹਾਂ ਨੇ ਇੰਨਾ ਵੱਡਾ ਕਦਮ ਚੁੱਕਿਆ ਜਿਹੜਾ ਕਿ ਪੰਜਾਬ ਬੜੀ ਦੇਰ ਤੋਂ ਉਡੀਕ ਕਰ ਰਿਹਾ ਸੀ। ਸੋ ਗੱਲ ਕਰੀਏ ਜੇ ਬਾਕੀ ਓਪੋਜੀਸ਼ਨ ਪਾਰਟੀਆਂ ਦੀ, ਤੇ ਮੈਂ ਸਾਰਿਆਂ ਦੇ ਬਿਆਨ ਸੁਣ ਰਹੀ ਸੀ ਕਿ ਅੱਜ ਕਿੱਦਾਂ ਉਹ ਮਜੀਠੀਆ ਜੀ ਦੀ ਤਰਫਦਾਰੀ ਕਰ ਰਹੇ ਨੇ, ਪੰਜਾਬ ਸਰਕਾਰ ਦੇ ਐਕਸ਼ਨ ਨੂੰ ਗਲਤ ਕਹਿ ਰਹੇ ਨੇ। ਕੱਲ ਤੱਕ ਉਹੀ ਓਪੋਜੀਸ਼ਨ ਇਹ ਕਹਿੰਦੀ ਸੀ ਕਿ ਛੋਟੇ-ਛੋਟੇ ਘਰ ਤੁਸੀਂ ਢਾਈ ਜਾ ਰਹੇ ਹੋ, ਛੋਟੇ-ਛੋਟੇ ਬੰਦਿਆਂ ਤੇ ਤੁਸੀਂ ਹੱਥ ਪਾਈ ਜਾ ਰਹੇ ਹੋ, ਗੱਲ ਤਾਂ ਤਾਂ ਹੈ ਜੇ ਤੁਸੀਂ ਮਗਰਮੱਛਾਂ ਤੱਕ ਪਹੁੰਚ ਬਣਾਓ। ਤੇ ਅੱਜ ਜਦੋਂ ਪੰਜਾਬ ਸਰਕਾਰ ਵੱਡੇ ਵੱਡੇ ਵਿਰੋਧੀਆਂ ਤੇ ਹੱਥ ਪਾ ਰਹੀ ਹੈ, ਮਗਰਮੱਛ ਤੱਕ ਪਹੁੰਚ ਬਣਾ ਰਹੀ ਹੈ, ਤੇ ਅੱਜ ਉਹੀ ਮੰਤਰੀ, ਉਹੀ ਓਪੋਜੀਸ਼ਨ ਦੇ ਲੀਡਰ ਜਿਨ੍ਹਾਂ ਨੂੰ ਪੰਜਾਬ ਦੇ ਲੋਕ ਪਹਿਲਾਂ ਹੀ ਨਕਾਰ ਚੁੱਕੇ ਨੇ, ਕਿਉਂਕਿ ਉਹ ਨਕਾਰਨ ਦਾ ਕਾਰਨ ਇਹੀ ਸੀ ਕਿ ਉਹ ਇਹਨਾਂ ਲੋਕਾਂ ਤੱਕ ਆਪਣੀ ਪਹੁੰਚ ਹੀ ਨਹੀਂ ਬਣਾ ਸਕੇ, ਸਿਰਫ ਰੋਲਾ ਪਾਉਂਦੇ ਰਹੇ, ਪਰ ਕਦੇ ਵੀ ਇੰਨਾ ਵੱਡਾ ਐਕਸ਼ਨ ਪੰਜਾਬ ਦੇ ਵਿੱਚ ਨਹੀਂ ਹੋਇਆ। ਸੋ ਅੱਜ ਉਹ ਲੋਕ ਕਹਿ ਰਹੇ ਨੇ ਕਿ ਪੰਜਾਬ ਸਰਕਾਰ ਨੇ ਇਹ ਜਿਹੜਾ ਐਕਸ਼ਨ ਹੈ ਇਹ ਗਲਤ ਚੁੱਕਿਆ। ਪਰ ਮੈਂ ਉਹਨਾਂ ਨੂੰ ਇੱਕ ਸਵਾਲ ਪੁੱਛਣਾ ਚਾਹੁੰਦੀ ਹਾਂ, ਸ਼ਾਇਦ ਤੁਹਾਨੂੰ ਯਾਦ ਨਹੀਂ ਕਿ ਜਦੋਂ ਪੰਜਾਬ ਦੇ ਲੋਕ ਨਸ਼ਿਆਂ ਨਾਲ ਤਰਾਹੀ ਤਰਾਹੀ ਕਰ ਰਹੇ ਸੀ, ਮੈਂ ਬਠਿੰਡਾ ਡਿਸਟ੍ਰਿਕਟ ਨੂੰ ਬਿਲੋਂਗ ਕਰਦੀ ਹਾਂ, ਸੋ ਉੱਥੋਂ ਦੇ ਨੌਜਵਾਨ ਜਦੋਂ ਨਸ਼ਿਆਂ ਨਾਲ ਮਰਦੇ ਸੀ ਤੇ ਮਾਵਾਂ ਉਹਨਾਂ ਲਾਸ਼ਾਂ ਨੂੰ ਢੋਂਦੀਆਂ ਸੀ, ਵੀਰਾਂ ਦੇ ਭੈਣਾਂ ਦੇ ਵੀਰ, ਜਵਾਨ ਵੀਰ ਜਿਹੜੇ ਘਰਾਂ ਚੋਂ ਲਾਸ਼ਾਂ ਨਿਕਲਦੀਆਂ ਸੀ, ਜਿਹੜੀਆਂ ਸੁਹਾਗਨਾਂ ਨੇ ਉਹ ਸੁਹਾਗ ਉਜਾੜ ਦਿੰਦੀਆਂ ਸੀ ਆਪਣੇ, ਤੇ ਉਹ ਦਿਨ ਜਿਹੜੇ ਪੰਜਾਬ ਦੇ ਸੀਗੇ ਉਹ ਸ਼ਾਇਦ ਪੰਜਾਬ ਦੇ ਲੋਕਾਂ ਨੂੰ ਯਾਦ ਨੇ। ਸੋ ਪੰਜਾਬ ਦੇ ਲੋਕ ਸਰਕਾਰ ਦੇ ਨਾਲ ਖੜੇ ਨੇ। ਵਿਰੋਧੀ ਧਿਰ ਪਹਿਲੇ ਕਹਿੰਦੀ ਸੀ ਮਗਰਮੱਛਾਂ ਤੇ ਹੱਥ ਨਹੀਂ ਪਾਉਂਦੇ, ਅੱਜ ਮਗਰਮੱਛਾਂ ਤੇ ਹੱਥ ਪਾ ਲਿਆ ਤੇ ਅੱਜ ਉਹਨਾਂ ਨੂੰ ਇਹ ਔਖਿਆਈ ਹੋ ਰਹੀ ਹੈ ਕਿ ਇਹ ਗਲਤ ਹੋ ਗਿਆ ਐਕਸ਼ਨ, ਮਜੀਠੀਆ ਜੀ ਨੂੰ ਗਲਤ ਕਾਰਵਾਈ ਦੇ ਵਿੱਚ ਅੰਦਰ ਕਰ ਲਿਆ। ਇਹ ਵਿਜੀਲੈਂਸ ਦਾ ਕੰਮ ਹੈ। ਸੋ ਵਿਜੀਲੈਂਸ ਨੇ ਆਪਣਾ ਕੰਮ ਸਬੂਤਾਂ ਦੇ ਆਧਾਰ ਤੇ ਕੀਤਾ ਹੈ। ਥੋੜੇ ਦਿਨਾਂ ਤੱਕ ਤੁਹਾਡੇ ਸਾਹਮਣੇ ਸਾਰੇ ਪੁਖਤਾ ਸਬੂਤ ਵੀ ਆ ਜਾਣਗੇ।
ਜੇਕਰ ਗੱਲ ਕਰੀਏ ਜਿਹੜੀ ਰੇਡ ਪਈ ਹੈ ਤਾਂ ਤਕਰੀਬਨ 540 ਕਰੋੜ ਜਿਹੜਾ ਘਪਲਾ ਦੱਸਿਆ ਜਾ ਰਿਹਾ, ਤਾਂ ਕਿਵੇਂ ਵੇਖਦੇ ਹੋ ਵੀ ਜਦੋਂ ਇਹਨਾਂ ਦੀ ਸਰਕਾਰ ਸੀ ਉਹਨਾਂ ਨੇ ਇਸ ਤਰੀਕੇ ਨਾਲ ਜਿਹੜਾ ਕਿ ਉਸ ਸਮੇਂ ਘਪਲਾ ਕੀਤਾ ਹੈ ਕਿ 540 ਕਰੋੜ ਇੱਕ ਰਕਮ ਬਹੁਤ ਜ਼ਿਆਦਾ ਹੋ ਜਾਂਦੀ ਜਿਸ ਦਾ ਘਪਲਾ ਇਹਨਾਂ ਨੇ ਕੀਤਾ ਹੋਇਆ, ਬਿਜ਼ਨਸ ਗੈਰ ਕਾਨੂੰਨੀ ਬਿਜ਼ਨਸ ਜਿਹੜੇ ਕਿ ਚਲਾਏ ਗਏ ਸੀ ਇਹਨਾਂ ਵੱਲੋਂ।
540 ਕਰੋੜ ਤਾਂ ਹਲੇ ਪੁਖਤਾ ਸਬੂਤਾਂ ਦੇ ਆਧਾਰ ਤੇ ਸਾਹਮਣੇ ਆਇਆ ਹੈ, ਹਲੇ ਹੋਰ ਵੀ ਬਹੁਤ ਸਾਰੇ ਜਿਹੜੇ ਸਬੂਤ ਨੇ ਉਹ ਬਾਹਰ ਆਣਗੇ। ਸੋ ਪੰਜਾਬ ਦੇ ਲੋਕਾਂ ਨੂੰ ਉਡੀਕ ਕਰਨੀ ਚਾਹੀਦੀ ਹੈ, ਵਿਜੀਲੈਂਸ ਤੇ ਵਿਸ਼ਵਾਸ ਰੱਖਣਾ ਚਾਹੀਦਾ ਹੈ, ਪੰਜਾਬ ਸਰਕਾਰ ਤੇ ਵਿਸ਼ਵਾਸ ਰੱਖਣਾ ਚਾਹੀਦਾ ਹੈ। ਇੰਨੇ ਵੱਡੇ ਘਪਲੇ, ਪੰਜਾਬ ਦੇ ਲੋਕਾਂ ਦੀ ਮਿਹਨਤ ਦੀ ਕਮਾਈ, ਜਿਹੜੀ ਮਿਹਨਤ ਨਾਲ ਕਮਾਈ ਹੋਈ ਪੰਜਾਬ ਦੇ ਲੋਕ ਕਰਦੇ ਨੇ, ਉਹ ਇੰਨੇ ਵੱਡੇ ਘਪਲੇ ਕਰ ਕਰਕੇ ਹੀ ਪੰਜਾਬ ਨੂੰ ਕਰਜ਼ਿਆਂ ਥੱਲੇ ਦਬਾਇਆ ਹੈ ਇਹਨਾਂ ਲੋਕਾਂ ਨੇ। ਸੋ ਵੇਟ ਕਰਨੀ ਚਾਹੀਦੀ ਹੈ, ਆਪਣੀ ਵਿਜੀਲੈਂਸ ਤੇ ਆਪਣੀ ਸਰਕਾਰ ਤੇ ਭਰੋਸਾ ਰੱਖਣਾ ਚਾਹੀਦਾ ਹੈ ਤੇ ਦੇਖਣਾ ਚਾਹੀਦਾ ਹੈ ਕਿ ਆਉਣ ਵਾਲੇ ਸਮੇਂ 'ਚ ਹੋਰ ਕੀ ਕੀ ਹੋਏਗਾ। ਨਸ਼ਿਆਂ ਵਿਰੁੱਧ ਜਿਹੜੀ ਜੰਗ 100 ਦਿਨਾਂ ਤੋਂ ਛਿੜੀ ਹੋਈ ਹੈ, ਅੰਗਦਬੀਰ ਵੀਰ ਜੀ ਅੱਜ ਦੇਖ ਕੇ ਆਏ ਨੇ ਮੋਤੀ ਨਗਰ 'ਚ ਵੀ ਅੱਜ ਕਿੱਦਾਂ ਮਕਾਨਾਂ ਨੂੰ ਢਾਇਆ ਗਿਆ ਹੈ। ਸੋ ਇਹ ਲਗਾਤਾਰ ਜੰਗ ਜਾਰੀ ਹੈ, ਇਹ ਲਗਾਤਾਰ ਐਕਸ਼ਨ ਹੋ ਰਿਹਾ ਹੈ। ਹੁਣ ਜਿਹੜੀ ਨੱਥ ਪਾਈ ਗਈ ਹੈ ਉਹ ਵੱਡੇ ਮਗਰਮੱਛਾਂ ਤੇ ਪਾਈ ਗਈ ਹੈ, ਕਿਉਂਕਿ ਓਪੋਜੀਸ਼ਨ ਬੜੇ ਦਿਨਾਂ ਤੋਂ ਰੋਲਾ ਪਾ ਰਹੀ ਸੀ ਕਿ ਇਹਨਾਂ ਨਾਲ ਕੁਝ ਨਹੀਂ ਹੋਣਾ, ਵੱਡੇ ਮਗਰਮੱਛਾਂ ਨੂੰ ਫੜੋ। ਮੈਂ ਇੱਕ ਵੀਡੀਓ ਸੁਣ ਰਹੀ ਸੀ ਬਿੱਟੂ ਜੀ ਦੀ, ਜਿਹੜੇ ਕਹਿ ਰਹੇ ਸੀ ਚਿੱਟਾ ਮਤਲਬ ਮਜੀਠੀਆ, ਚਿੱਟਾ ਮਤਲਬ ਮਜੀਠੀਆ, ਤੇ ਅੱਜ ਉਹੀ ਬਿੱਟੂ ਜੀ ਕਹਿ ਰਹੇ ਨੇ ਕਿ ਇਹ ਜਿਹੜਾ ਐਕਸ਼ਨ ਹੈ ਉਹ ਗਲਤ ਹੋਇਆ। ਇਹ ਇੱਕ ਵਾਰ ਤਰਨ ਤਾਰਨ ਦੇ ਵਿੱਚ ਸਾਡੇ ਬੜੇ ਮਾਨਯੋਗ ਓਪੋਜੀਸ਼ਨ ਲੀਡਰ ਉਹ ਕਹਿ ਰਹੇ ਸੀ ਕਿ ਮੈਂ ਜੀ ਸਰਕਾਰ ਮੁੱਖ ਮੰਤਰੀ ਹੁੰਦਾ ਮੈਂ ਮਜੀਠੀਏ ਨੂੰ ਇਦਾਂ ਘਸੀਟ ਕੇ ਲਿਆਂਦਾ, ਇਦਾਂ ਕਰ ਲੈਂਦਾ, ਤੇ ਅੱਜ ਉਹੀ ਓਪੋਜੀਸ਼ਨ ਲੀਡਰ ਮਜੀਠੀਆ ਦੇ ਹੱਕ 'ਚ ਬੋਲ ਰਹੇ ਨੇ। ਸੋ ਚੰਨੀ ਜੀ ਜਿਹੜੇ ਮਜੀਠੀਏ ਦੇ ਨਾਮ ਨੂੰ ਬੜਾ ਉਜਾਗਰ ਕਰਦੇ ਹੁੰਦੇ ਸੀ ਨਸ਼ਿਆਂ ਤੇ, ਅੱਜ ਉਹੀ ਮਜੀਠੀਆ ਜੀ ਦੇ ਹੱਕ 'ਚ ਬੋਲ ਰਹੇ ਨੇ। ਸੋ ਇਹ ਓਪੋਜੀਸ਼ਨ ਦੇ ਲੀਡਰਸ ਨੂੰ ਹੁਣ ਥੋੜਾ ਦੇਰ ਆਰਾਮ ਕਰਨਾ ਚਾਹੀਦਾ ਹੈ, ਕਿਉਂਕਿ ਪੰਜਾਬ ਦੀ ਜਨਤਾ ਇਹਨਾਂ ਨੂੰ ਲੋਕ ਸਭਾ, ਵਿਧਾਨ ਸਭਾ ਇਲੈਕਸ਼ਨ 'ਚੋਂ ਵੈਸੇ ਹੀ ਨਕਾਰ ਚੁੱਕੀ ਹੈ। ਇਹਨਾਂ ਨੂੰ ਆਪਣੇ punjab ਦੇ ਜਿਹੜੇ ਸੀਐਮ ਸਾਹਿਬ ਨੇ, ਉਹਨਾਂ ਦੇ ਐਕਸ਼ਨ ਤੇ ਹੱਲਾਸ਼ੇਰੀ ਕਰਨ ਦੀ ਬਜਾਏ punjab ਦੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਆਦਤ ਪੈ ਗਈ ਹੈ। ਇਹ ਲੋਕਾਂ ਨੂੰ ਕਿਸੇ ਨਾ ਕਿਸੇ ਉਹਦੇ ਵਿੱਚ ਉਲਝਾ ਕੇ ਰੱਖਣਾ ਚਾਹੁੰਦੇ ਨੇ, ਪਰ punjab ਦੇ ਲੋਕ ਬਹੁਤ ਸਿਆਣੇ ਨੇ। ਅੱਜ punjab ਦੀਆਂ ਜਿਹੜੀਆਂ ਮਾਵਾਂ ਆਪਣੇ ਪੁੱਤਾਂ ਨੂੰ ਖੋ ਚੁੱਕੀਆਂ ਸੀ, ਉਹ ਅੱਜ ਸੁੱਖ ਦਾ ਸਾਹ ਲੈਂਦੀਆਂ ਹੋਣਗੀਆਂ ਤੇ ਨਾਲੇ ਮਾਨ ਸਾਹਿਬ ਨੂੰ ਦੁਆਵਾਂ ਦਿੰਦੀਆਂ ਹੋਣਗੀਆਂ।
ਹੂੰ
punjab ਦੇ ਮੁਲਾਜ਼ਮ ਵੀ ਜਿਹੜੇ ਨਾਲ ਮਿਲੇ ਹੋਏ ਨੇ, ਪੁਲਿਸ ਮੁਲਾਜ਼ਮ ਵੀ, ਉਹਨਾਂ ਨੂੰ ਸਿੱਧਾ ਡਿਸਮਿਸ ਕੀਤਾ ਜਾ ਰਿਹਾ ਹੈ।
ਹੂੰ ਹੂੰ
ਕਿਸੇ ਤੋਂ ਕੋਈ ਸਬੂਤ ਨਹੀਂ, ਕੋਈ ਉਹ ਦਲੀਲ ਦੇਣ ਦੀ ਉਹ ਨਹੀਂ ਕੀਤੀ ਜਾ ਰਹੀ ਪੇਸ਼ਕਸ਼, ਕਿਉਂਕਿ ਜਦੋਂ ਹੀ ਉਹਨਾਂ ਨੂੰ ਸਬੂਤ ਮਿਲਦਾ, ਉੱਥੇ ਹੀ ਉਹਨਾਂ ਨੂੰ ਡਿਸਮਿਸ ਕੀਤਾ ਜਾਂਦਾ ਹੈ।
ਬਿਲਕੁਲ।
ਸੋ ਕਿਸੇ ਵੀ ਤਰ੍ਹਾਂ ਦਾ ਭੇਦਭਾਵ ਕਿਸੇ ਵੀ ਲੋਕ ਨਾਲ ਨਹੀਂ ਕੀਤਾ ਜਾ ਰਿਹਾ। ਅੱਜ punjab ਸਰਕਾਰ ਨੇ, punjab ਦੇ ਸੀਐਮ ਸਾਹਿਬ ਨੇ ਇਹ ਪ੍ਰੂਵ ਕਰਤਾ ਕਿ ਵੱਡਾ ਛੋਟਾ ਕੋਈ ਵੀ ਜਿਹੜਾ ਨਸ਼ਿਆਂ ਦੇ ਨਾਲ ਜੁੜਿਆ ਹੋਇਆ ਹੈ, ਜਿਨ੍ਹਾਂ ਨੇ punjab ਦੇ ਪੁੱਤਾਂ ਨੂੰ ਗਲਤ ਰਸਤੇ ਤੇ ਤੋਰਿਆ ਹੈ, ਉਹ ਬਖਸ਼ਿਆ ਨਹੀਂ ਜਾਏਗਾ, ਉਹਨੂੰ ਸਜ਼ਾ ਮਿਲੇਗੀ ਮਿਲੇਗੀ, ਉਹ ਹਰ ਹਾਲਤ ਵਿੱਚ ਗ੍ਰਿਫਤਾਰ ਹੋਏਗਾ ਹੀ ਹੋਏਗਾ।
ਗੱਲ ਕਰੀਏ ਕੱਲ੍ਹ ਦੀ, ਜਦੋਂ ਵਿਜੀਲੈਂਸ ਦੀ ਰੇਡ ਹੋਈ ਆ ਮਜੀਠੀਆ ਸਾਹਿਬ ਦੇ ਘਰੇ, ਤਾਂ ਉਸ ਤੋਂ ਬਾਅਦ ਉਹਨਾਂ ਦੀ ਵਾਈਫ ਦਾ ਵੀ ਬਿਆਨ ਆਉਂਦਾ ਵੀ ਸਾਡੇ ਘਰੇ ਧੱਕੇ ਨਾਲ ਵੜੇ ਨੇ, ਕੋਈ ਸਮਾਂ ਨਹੀਂ ਸੀਗਾ ਆਉਣ ਦਾ, ਤਾਂ ਉਹਨੂੰ ਕਿਸ ਤਰੀਕੇ ਨਾਲ ਤੁਸੀਂ ਬਿਆਨ ਕਰਦੇ?
ਦੇਖੋ, ਵਿਜੀਲੈਂਸ ਨੇ ਪ੍ਰੋਪਰ ਵੇ ਨਾਲ ਰੇਡ ਕੀਤੀ ਹੈ। ਧੱਕਾ ਤਾਂ ਮੈਂ ਉਦੋਂ ਵੀਡੀਓ ਸੁਣ ਰਹੀ ਸੀ, ਮਜੀਠੀਆ ਸਾਹਿਬ ਕਹਿ ਰਹੇ ਸੀ ਆਪਣੇ ਬੰਦਿਆਂ ਨੂੰ ਅੰਦਰ ਆਉਣ ਲਈ ਕਿ ਅੰਦਰ ਬੁਲਾਓ ਬੰਦਿਆਂ ਨੂੰ। ਜੇ ਵਿਜੀਲੈਂਸ ਵਾਲੇ ਨਹੀਂ ਆਉਣ ਦਿੰਦੇ ਤੇ ਉਹਨਾਂ ਨੂੰ ਕਹੋ ਕੰਧਾਂ ਟੱਪ ਕੇ ਅੰਦਰ ਆ ਜਾਣ। ਉਹ ਆਪਣੇ ਬੰਦਿਆਂ ਨੂੰ ਅੰਦਰ ਆਉਣ ਲਈ ਕੰਧਾਂ ਟੱਪ ਕੇ ਕਹਿ ਰਹੇ ਸੀ, ਠੀਕ ਹੈ। ਤੇ ਭੈਣ ਜੀ ਗੁਨੀਵ ਕੌਰ ਲਈ ਮੈਂ ਕਹਾਂਗੀ ਕਿ ਮਾਨਯੋਗ ਐਮਐਲਏ ਨੇ ਉਹ, ਉਹਨਾਂ ਨੂੰ ਆਪਣੀਆਂ ਪ੍ਰਾਪਰਟੀਆਂ ਬਚਾਉਣ ਦਾ ਜਿਹੜਾ ਨਸ਼ਾ ਹੈ ਉਹ ਉਤਾਰ ਦੇਣਾ ਚਾਹੀਦਾ ਹੈ, ਕਿਉਂਕਿ ਉਹ ਉਹਨਾਂ ਨੂੰ ਲੋਕਾਂ ਨੇ ਨੁਮਾਇੰਦਗੀ ਦਿੱਤੀ ਹੈ। ਉਹ ਸੋਚਣ ਉਹਨਾਂ ਮਾਵਾਂ, ਉਹਨਾਂ ਭੈਣਾਂ ਬਾਰੇ, ਇੱਕ ਔਰਤ ਹੋਣ ਦੇ ਨਾਤੇ, ਜਿਨ੍ਹਾਂ ਦੇ ਘਰਾਂ ਦੇ ਘਰ ਬਰਬਾਦ ਕਰਤੇ ਨਸ਼ਿਆਂ ਨੇ, ਰੋਟੀ ਕਮਾਉਣ ਜੋਗਾ ਉਹਨਾਂ ਲਈ ਕੋਈ ਨਹੀਂ ਬਚਿਆ। ਉਹਨਾਂ ਬਾਰੇ ਵੀ ਸੋਚੋ। ਆਪਣੇ ਇਹ ਜਿਹੜੇ ਤੁਸੀਂ ਪ੍ਰਾਪਰਟੀਆਂ ਤੇ ਸਾਰਾ ਕੁਝ ਇਕੱਠਾ ਕੀਤਾ, ਇਹਦੇ ਤੋਂ ਬਾਹਰ ਨਿਕਲੋ। ਤੁਹਾਨੂੰ ਲੋਕੀ ਤਾਂ ਹੀ ਨਕਾਰ ਚੁੱਕੇ ਨੇ ਕਿਉਂਕਿ ਤੁਸੀਂ ਇਹਨਾਂ ਚੀਜ਼ਾਂ ਵੱਲ ਫੋਕਸ ਹੀ ਨਹੀਂ ਕੀਤਾ। ਮੇਰੇ ਮਾਨਯੋਗ ਬੀਬਾ ਹਰਸਿਮਰਤ ਜੀ ਵੀ ਕਹਿ ਰਹੇ ਸੀ ਕਿ ਅਸੀਂ ਛੱਡਣਾ ਨਹੀਂ ਸੀਐਮ ਸਾਹਿਬ ਨੂੰ, ਚਾਹੇ ਹੁਣ ਬਾਹਰ ਹੀ ਚਲੇ ਜਾਣ। ਤਾਂ ਬੀਬਾ ਜੀ, ਤੁਸੀਂ ਆਪ ਹੀ ਕਿਹਾ ਸੀ ਕਿ ਜਿਨ੍ਹਾਂ ਨੇ ਵੀ punjab ਨਾਲ ਗਲਤ ਕੀਤਾ ਉਹਨਾਂ ਦਾ ਕੱਖ ਨਾ ਰਹੇ। ਫਿਰ ਹੁਣ ਡਰਦੇ ਕਿਉਂ?
ਹੂੰ
ਹੁਣ ਹੋਣ ਦਿਓ ਜੋ ਹੁੰਦਾ।
ਬਿਲਕੁਲ।
ਕਾਰਵਾਈ ਤੇ ਭਰੋਸਾ ਕਰੋ, punjab ਦੀ ਸਰਕਾਰ ਤੇ ਭਰੋਸਾ ਕਰੋ, ਵਿਜੀਲੈਂਸ ਤੇ ਭਰੋਸਾ ਕਰੋ, ਹਾਈ ਕੋਰਟਾਂ ਦੀ ਦਲੀਲਾਂ ਤੇ ਭਰੋਸਾ ਕਰੋ, ਇਨਸਾਫ ਹੋਏਗਾ ਹੀ ਹੋਏਗਾ।
ਹੂੰ ਕੀ
ਬਿਲਕੁਲ ਜੀ, ਜਦੋਂ ਆਪਣੇ ਘਰ ਮੁਸੀਬਤ ਪੈਂਦੀ ਹੈ ਉਦੋਂ ਰੱਬ ਯਾਦ ਆਉਂਦਾ ਹੈ। ਅਦਰਵਾਈਜ਼ ਜਦੋਂ ਲੋਕਾਂ ਦੇ ਘਰ ਮੁਸੀਬਤ ਪੈਂਦੀ ਹੈ, ਲੋਕਾਂ ਨੂੰ ਤੁਸੀਂ ਨਸ਼ਿਆਂ ਵਿੱਚ ਦਲੇ ਲਿਆ ਜਾਂ ਗਰੀਬੀ ਦੇ ਵਿੱਚ ਕਰਦੇ ਹੋਏ ਆਪਣੀਆਂ ਪ੍ਰਾਪਰਟੀਆਂ ਇਕੱਠੀਆਂ ਕਰਦੇ ਰਹੇ, ਉਦੋਂ ਤੁਹਾਨੂੰ punjab ਦੀ ਜਨਤਾ ਯਾਦ ਨਹੀਂ ਆਈ। ਤੁਸੀਂ ਤਾਂ ਆਪ ਹੀ ਕਿਹਾ ਕਿ ਜਿਹਨੇ ਜੋ ਕੀਤਾ ਉਹਨੂੰ ਉਹਦੀ ਸਜ਼ਾ ਉਹਨੂੰ ਮਿਲੇਗੀ। ਸੋ ਹੁਣ ਜੋ ਹੋ ਰਿਹਾ, ਜੋ ਤੁਸੀਂ ਦੇਖ ਰਹੇ ਹੋ ਅਕਾਲੀ ਦਲ ਦਾ ਹਾਲ ਹੋਇਆ, ਚੋਣਾਂ ਲੜਾਉਣ ਵਾਸਤੇ ਵੀ ਬੰਦੇ ਨਹੀਂ ਰਹੇ ਉਹਨਾਂ ਕੋਲ। ਸੋ ਇਹ ਉਹ ਕਰਤਾਰ ਜਿਹੜਾ ਹੈ ਉਹ ਸਭ ਕੁਝ ਜਾਣਦਾ ਹੈ, ਪਰਮਾਤਮਾ ਸਾਰਾ ਕੁਝ ਜਾਣਦਾ ਹੈ। ਉਹ ਜੋ ਕਰਦਾ ਹੈ ਉਹ ਸਹੀ ਕਰਦਾ ਹੈ ਤੇ ਹੁਣ ਵੀ ਅੱਗੋਂ ਵੀ ਸਹੀ ਹੋਏਗਾ। ਮੈਨੂੰ ਇੱਕ ਵਾਰ ਫਿਰ punjab ਸਰਕਾਰ ਤੇ ਤੇ ਸਾਡੇ ਮਾਨਯੋਗ ਸੀਐਮ ਸਾਹਿਬ ਤੇ ਬਹੁਤ ਬਹੁਤ ਪ੍ਰਾਊਡ ਫੀਲ ਹੋ ਰਿਹਾ ਹੈ ਕਿ ਅਸੀਂ ਇਸ ਪਾਰਟੀ ਨਾਲ ਜੁੜੇ ਹਾਂ। ਇੰਨੀ ਦਲੇਰੀ ਵਾਲਾ ਐਕਸ਼ਨ ਉਹਨਾਂ ਨੇ ਦਿਖਾਇਆ ਹੈ, ਉਸ ਜਗ੍ਹਾ ਤੇ ਹੱਥ ਪਾਇਆ ਜਿੱਥੇ ਹੱਥ ਪਾਉਣ ਲੱਗਿਆ ਸਾਰੀਆਂ ਸਰਕਾਰਾਂ, ਪੁਰਾਣੀਆਂ ਸਰਕਾਰਾਂ ਡਰਦੀਆਂ ਸੀ। ਸੋ ਧੰਨਵਾਦ ਹੈ ਮੁੱਖ ਮੰਤਰੀ ਸਾਹਿਬ ਦਾ ਜਿਨ੍ਹਾਂ ਨੇ punjab ਲਈ ਇਹ ਐਕਸ਼ਨ ਲਿਆ।
ਤਾਂ ਜੇਕਰ ਗੱਲ ਕਰੀਏ ਮਜੀਠੀਆ ਸਾਹਿਬ ਦੀ, ਜਦੋਂ ਤੋਂ ਉਹਨਾਂ ਨੂੰ ਵਿਜੀਲੈਂਸ ਨੇ ਹਿਰਾਸਤ ਵਿੱਚ ਲੈ ਗ੍ਰਿਫਤਾਰੀ ਕੀਤੀ ਉਹਨਾਂ ਦੀ, ਤਾਂ ਦੱਸ ਦਈਏ ਕਿ ਹੁਣ ਅੱਜ ਜਿਹੜੀ ਮਾਨਯੋਗ ਜਿਹੜੀ ਕੀ ਹੈ ਕੋਰਟ ਵੱਲੋਂ ਕਿਹਾ ਗਿਆ ਕਿ 7 ਦਿਨ ਦੀ ਰਿਮਾਂਡ ਉਹਨਾਂ ਨੂੰ ਰੱਖਿਆ ਜਾਏਗਾ ਤੇ ਜਿਸ ਤੋਂ ਬਾਅਦ ਪਤਾ ਲੱਗੇਗਾ ਵੀ ਕਿਹੜੇ ਕਿਹੜੇ ਬਿਆਨ ਉਹਨਾਂ ਦੇ ਨਿਕਲ ਕੇ ਸਾਹਮਣੇ ਆਉਂਦੇ। ਜਿਵੇਂ ਤੁਹਾਨੂੰ ਸ਼ੁਰੂਆਤ ਦੇ ਵਿੱਚ ਵੀ ਦੱਸਿਆ ਸੀਗਾ ਕਿ ਤਕਰੀਬਨ 540 ਕਰੋੜ ਦਾ ਘਪਲਾ ਜਿਹੜਾ ਕਿ ਨਿਕਲ ਕੇ ਸਾਹਮਣੇ ਆਇਆ, ਜਿਨ੍ਹਾਂ ਦੇ ਸਬੂਤਾਂ ਦੇ ਆਧਾਰ ਦੇ ਉੱਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਚਰਚਾ ਵੀ ਅਜਿੰਦਰ ਕੌਰ ਮੈਮ ਨਾਲ ਕੀਤੀ ਹੈ ਵੀ ਕਿਸ ਤਰੀਕੇ ਨਾਲ ਜਿਹੜੀ ਓਪੋਜੀਸ਼ਨ ਹੈ ਉਸ ਨੂੰ ਮਿਰਚ ਇਸ ਸਮੇਂ ਲੜਦੀ ਹੋਈ ਨਜ਼ਰ ਆ ਰਹੀ ਹੈ ਕਿ ਭਗਵੰਤ ਮਾਨ ਸਰਕਾਰ ਕੰਮ ਕਿਉਂ ਕਰ ਰਹੀ ਹੈ। ਪਰ ਹਾਲਾਂਕਿ ਪਹਿਲਾ ਸਵਾਲ ਉਹ ਖੁਦ ਹੀ ਚੱਕਦੇ ਹੁੰਦੇ ਸੀਗੇ ਵੀ ਵੱਡੇ ਮਗਰਮੱਛਾਂ ਨੂੰ ਤੁਸੀਂ ਹੱਥ ਕਦੋਂ ਪਾਓਗੇ, ਜਦੋਂ ਹੁਣ ਹੱਥ ਪਿਆ ਹਰ ਪਾਸੇ ਤੜਫੱਲੀ ਮਚੀ ਹੋਈ ਨਜ਼ਰ ਆਉਂਦੀ ਹੈ।